ਨਿਊ ਵਲੌਗ ਆ ਬਾਈ, ਅੱਜ ਰੋੜੀ ਕੁੱਟਣੀ ਆ।
ਨਵੇਂ ਘਰ ਦੀ ਰੋੜੀ ਕੁੱਟੀ ਅੱਜ ਪਹਿਲੇ ਦਿਨ।
ਵਾਧੂ ਆਂਟੀ
ਅੱਜ ਤੇ ਬਲੌਗ ਚੱਲੀ ਆਇਆ ਕਰਨਗੇ।
ਨਾ ਕੀ ਕਹਿੰਦੇ ਸੀ ਤੁਹਾਨੂੰ, ਅੱਜ ਦੋਨੇ ਇਕੱਠੇ ਹੋ ਗਏ।
ਐਂਚੀ ਤੇ ਲਿਆਵਾ ਨੱਕ ਮਿਲਣੇ ਬੰਦੇ।
ਅੱਜ ਤਾਂ ਸੁੱਖ ਨੂੰ ਸੁੱਖ ਟੱਕਰ ਗਿਆ।
ਆਇਆ ਦੋ ਹੋ ਗਏ।
ਮਾਰ ਤਾਂ ਇੱਕ ਨਹੀਂ ਸੀ ਕੋਪਤੀ ਦੋ ਹੋ ਗਿਆ ਅੱਜ ਦਾ।
ਆ ਜਾਓ ਤੇਲ ਲੈ ਚਲੋ।
ਹਾਂ, ਆ ਗਿਆ। ਹਾਲੀ ਹਾਲੀ ਤੂੰ
ਚੱਲ ਤੂੰ ਆ ਟਰੈਕਟਰ ਲਾ ਨਹੀਂ
ਇੰਨੇ ਅਸੀਂ ਲਾਈਏ ਫਿਰ ਕਿ ਤੁਸੀਂ ਲਾਉਣੇ ਹੋ ਤੇਲ ਲਈਏ ਅਸੀਂ?
ਆਪਾਂ ਗੇਅਰ ਮਾਰ ਗਿਆ।
ਮੈਂ ਤੇਲ ਨਹੀਂ ਧੱਕਾ ਲਾ ਕੇ ਚਾੜਨਾ ਪਊਗਾ ਟਰੈਕਟਰ ਨੂੰ, ਫੇਰ ਹੀ
ਤੁਸੀਂ ਲਿਆਓ ਜੇ ਲਿਆਉਣਾ।
ਤੁਸੀਂ ਲਾਓ ਆਇਆ।
ਨਾ ਅੰਦਰ ਹੀ ਲੈ ਜਾਓ ਟਰੈਕਟਰ ਸੁੱਧੀਆਂ ਹੀ ਆ ਜਾਂਦੇ ਨੇ ਸੇਵਾਦਾਰ ਆ।
ਲੋਡ ਹੋ ਕੇ ਲੱਗੂ।
ਆਏ ਤਾਂ ਕਿਉਂ ਤੇਲ ਪਾਉਣ ਜਾਂਦੇ ਆ ਬਾਈ ਅਸੀਂ। ਅਸੀਂ ਤਾਂ ਫਿਰ ਕੇਲੜ ਦਾ ਦਿਖਾ ਆਪਣਾ ਕਿੱਥੇ ਆ। ਆਹ ਇਹਦਾ ਕਿਉਂ ਹਾਲੀ ਤੂੰ ਚੈੱਕ ਕਰ, ਤੂੰ ਸੋਹਣਾ ਕਿੰਨਾ ਲੱਗ ਰਿਹਾ। ਆਪਾਂ ਸਾਈਡ ਜਾ ਰਹੇ ਅੱਜ। ਉਹ ਆ ਗਿਆ ਬੱਚੀ। ਚਾਚਾ ਜੀ ਆ ਰਹੇ ਨੇ ਆਪਣੇ ਮੋਡੀਫਾਈ ਡਰਾਈਵਰ। ਰੋਕ ਲਾ। ਹਾਏ ਉਹ ਇੰਜਨ ਦਿੱਤਾ ਸੀ। ਹੋਰ ਜੀ ਚਾਚਾ ਜੀ, ਕਿੱਧਰੋਂ ਆਏ ਹੋ? ਹੈ ਬਗੀਚੇ ਤੋਂ ਪੇਮੈਂਟ ਕਰਕੇ ਆਏ ਨੇ ਉਹਦੇ ਰਾਤ ਵਾਲੇ ਦੇ।
ਬਗੀਚੇ ਤੋਂ ਆਇਆ। ਹਾਂ।
ਉਹ ਕਰਦੇ ਆ ਕੀ ਕਹਿੰਦੇ ਨੇ, ਇਹਦਾ ਰੋੜੀ ਕੁੱਟਦੇ ਅੱਜ।
ਅੱਛਾ।
ਅਸੀਂ ਤਾਂ ਪਾਈ ਦੀ ਅਸੀਂ ਬਲੌਗ ਬਣਾਉਂਦੇ ਜਾਂਦੇ ਸੀ ਵੀ ਚਾਚਾ ਜੀ ਆ ਗਏ ਸੀ, ਮੂਹਰੋਂ ਦਿਖਾ ਰਹੇ ਸੀ। ਚਲੋ ਠੀਕ ਆ, ਅਸੀਂ ਤੇਲ ਪਾ ਕੇ ਲਿਆਉਣੇ। Okay bye bye. ਰੇ ਦੇ ਓਏ ਹਾਲੀ ਜਾਣ ਦੇ ਜਾਣ ਦੇ ਜਾਣ ਦੇ ਤੇਰੀ ਉਹ ਭੈਣ ਨੂੰ। ਓਏ ਚੱਕ ਹੋਰ ਦੇ, ਬਸ ਛੱਡ ਦੇ। ਆ ਦੇ ਆ ਦੇ ਆ ਦੇ ਆ ਦੇ ਆਏ ਮਾਰਦੇ। ਫਿਰ ਕਹਿੰਦੇ ਨਾ ਐ ਮਰਦੇ ਨੇ ਲੋਕ ਆ, ਮਰਨਾ ਹੀ ਆ। ਆਪਾਂ ਵਾਲੇ ਨੂੰ ਗਾਲਾਂ ਕੱਢਾਂਗੇ ਉਰੇ ਆ ਕੇ।
ਰਾਤ ਰਾਤ ਆਈ
ਹਾਂ ਉਹ ਤਾਂ ਇਸ ਟਾਈਮ ਪਰਸਨ ਆਪਾਂ ਦੇਖੀ ਤੀ ਰਾਤ ਵਾਲੀਆਂ। ਹਾਏ ਫਰੈਂਡ, ਕਿੱਦਾਂ? ਆਏ ਆਏ ਭਰ ਦੇ, ਕਰ ਦੇ ਫੁੱਲ ਡੀਜ਼ਲ ਪਾ।
ਨਾ ਕਰ ਮੋਟਰ।
ਹਾਲੀ ਵਿੱਚ ਬੜਾ ਬੈਠਾ ਆਏ ਵਿੱਚ ਵੜਿਆ ਓਏ।
ਪੂਰਾ ਤਜਰ ਤਜਰਬਾ ਬੋਲਦਾ ਅੰਕਲ ਦਾ ਦੇਖ।
ਸਾਢੇ ਚਾਰ ਸੌ ਦਾ ਪਰ ਕਿਆ ਪੂਰਾ ਹੰਗਾ।
ਹੋਰ
ਇਹ ਕਿਵੇਂ ਖੜੇ ਨੇ ਡੋਲੀ ਨਾ ਬਾਈ।
ਉਹ ਡੁੱਲੀ ਜਾਂਦਾ ਡੁੱਲੀ ਜਾਂਦਾ।
ਇਹ ਕਹਿੰਦਾ ਜਵਾਕਾਂ ਦੇ ਵਿਆਹ ਤੱਕ ਭੱਠੀ ਚ ਪਾਉਣਾ।
ਇਹ ਵਿਆਹ 'ਚ ਭੱਠੀ ਵੇਲੇ ਹੀ ਤੇਲ ਪਾਉਣਾ ਸੀ, ਇਹਦਾ ਬਾਹਲਾ ਲਿਆਇਆ ਤਾਂਹੀਓ।
ਤੇਲ ਦੇ ਵੈਰੀ ਦੇ ਥੱਲੇ ਕੱਢਨੇ।
ਦੇਖ ਕੇ ਰੱਖੀ ਪਾਈ ਪੀਤਾ
ਉਹ ਬਸ
ਉਹ ਸੂਤਾ ਮਾਰਦੀ ਫਿਰ ਕੀ ਹੁੰਦਾ ਨਾ, ਹੋਰ
ਇੱਕ ਨੇ ਉਹਦਾ
ਹੋਰ ਉਹ
ਪਾ ਲਿਆ।
ਆਉਣਾ
ਬਸ ਵਾਧੂ ਆ, ਹੈਗਾ ਵੀ ਇਹ ਢਾਈ ਉਂਗਲਾਂ ਪਹਿਲਾਂ।
ਢਾਈ ਆ, ਇੱਕ ਉਂਗਲੀ ਆ।
ਪਾ ਦੇ ਓਏ, ਇਹ ਤਾਂ ਕੁਝ ਵੀ ਨਹੀਂ ਹੋਇਆ।
ਮੇਰਾ ਵੀ
ਹਾਂ।
ਪਾ ਦੇ ਪਾ ਦੇ।
ਇੱਕ ਉਂਗਲੀ ਆ ਪਹਿਲਾਂ ਓਏ।
ਓਏ ਸੂਤਾ ਮਰਵਾ ਕੇ, ਸੂਤਾ ਮਰਵਾ ਕੇ ਬੜਾ ਸਵਾਦ ਆ।
ਉਹ ਟਾਈ ਉੱਚਾ ਨਹੀਂ ਮਾ ਦੁਕਾਨ ਨੂੰ ਪਾ ਦੇ ਪਾ ਦੇ ਪਾ ਦੇ
ਉੱਚਾ ਨੀਵਾਂ ਕਾਹਨੂੰ ਯਾਰ,
ਪਾ ਦੇ ਪਾ ਦੇ।
ਘਾਟਾ ਪਿਆ।
ਕਿਆ ਜਾ ਕੇ ਲੈਣਾ ਹੈ?
ਕਿਉਂ
ਖੁੱਲੀ ਜਾਂਦਾ ਉਹ।
ਇਹ ਡੁੱਲੀ ਜਾਂਦਾ।
ਬਸ ਹਾਂ ਵੀ ਨਾ ਪਾਵੇ ਫਿਰ।
ਇਹਨੇ ਤੇ ਤਾਂ ਮੈਂ ਊਂ ਡੋਲਿਆ ਕਦੇ। ਐਨ ਨਹੀਂ ਤੂੜੀ ਸੀ ਲਾਤਾ ਜਿਹਨੇ ਡੋਲਿਆ।
ਹੂੰ
ਲੈ ਫੜ।
ਮੈਂ ਮਾਰ ਗਿਆ ਉਹ ਮੁੰਡਿਆ।
ਤੂੜੀ ਦਾ ਸੀਜ਼ਨ ਦਾ ਗੱਪ ਵੀ ਪੀ ਤੇ ਵੱਡੇ ਛੱਡਦਾ ਮਾਰ ਲੋੜਾ
ਮੈਂ ਹੀ ਮਾਰ ਤੇ ਟੁੱਟਾ ਸਾਹਮਣੇ।
ਉਹ ਵਿੱਚ ਰਹਿ ਜੂਗਾ ਤੇ ਤੈਨੂੰ ਚਲਾਉਣਾ ਕਿਹੜਾ।
ਅੱਗੇ ਵਿੱਚ ਰਹਿ ਜੇ ਕਿਤੇ ਇਹ ਭੱਜਾ ਫਿਰੇ।
ਹੈਂਡਲ ਪਾਈ, ਹੈਂਡਲ ਹੈਂਡਲ ਪਾਈ ਕਿ ਵਧੀਆ।
ਪੁੱਠਾ ਪਾਲਾ ਤੀ, ਪੁੱਠਾ ਪਾਲਾ ਤੀ ਲੋੜਾ ਫਿਰ ਹੁਣ ਪਾਣਾ।
ਨਾ ਸਿੱਧਾ ਫੋਨ। ਨਾ ਮੈਂ ਨਹੀਂ ਚਲਾਉਂਦਾ ਬਸ, ਮੈਨੂੰ ਤਾਂ ਪਤਾ ਹੈਗਾ।
ਮੈਨੂੰ ਤਾਂ ਪਤਾ।
ਚਲੋ ਕਿਹੜਾ ਚਲਾਊ?
ਮੈਂ ਕਿਹਾ ਓਏ ਲੈ ਫੇਰ ਉਹ ਵੀ ਪਾਈ ਜਾਂਦਾ ਓਏ, ਆਪਣਾ ਮਾਰੂ।
ਪੂਰਾ ਤੂੰ ਪਾ।
ਐ ਨਾ ਵੀ ਬਾਹਰ
ਲੋੜ ਤੇ ਜਾ ਇਕੱਠੇ ਦੇ
ਚੱਲ ਵੇ ਚੋਟਿਆ, ਚੱਲ ਵੇ ਚੋਟਿਆ।
ਆਂਟ ਲਾਓ ਐਨ ਪਾ ਭੱਜ ਲੈ। ਏ ਏ ਏ
ਓਏ ਉਹ ਟੱਸ ਬਣਾ
ਨਾ ਨਾ
ਉਧਰ ਟੱਸ
ਮੜੀ ਟੱਸ ਚੱਲ ਬਣਾ ਕੇ ਚੱਲ ਬਣਾ ਕੇ ਚੱਲ ਬਈ ਸਟਾਰਟ ਕਰ।
ਹਾਂ, ਚੱਕਰ ਪਾ ਧੂਆਂ ਦੇਖ, ਧੂਆਂ ਧੂਆਂ।
ਹੱਥ ਹੱਥ ਨਹੀਂ ਪੈਂਦਾ।
ਠੰਡਾ ਠੰਡਾ ਠੰਡਾ।
ਏ ਖਿੱਚ ਖਿੱਚ ਆ ਆ ਆ ਆ ਉਹ ਹੌਲੀ, ਉਹ ਭੱਜ ਲੈ ਦੀ, ਉਹ ਭੱਜ ਲੈ ਦੀ।
ਉਹ ਐਂਟਾ ਲਾ ਲੈ ਤੂੰ।
ਆਏ ਆਏ ਬਣਿਆ ਹੋਇਆ ਬਣਿਆ ਹੋਇਆ ਅੱਜ ਆ ਇੱਦੀ ਖੜਾ ਹੋਇਆ ਆ ਆਇਆ।
ਨਾ ਸਟਾਰਟ ਤਾਂ ਕਰੋ ਤੁਸੀਂ,
ਓਏ ਓਏ ਰੋੜੇ ਨਿਕਲ ਗਏ, ਆ ਜਾ ਰੋੜੇ ਕੱਢਦੇ ਆ।
ਸਟਾਰਟ ਕਰੋ ਤੁਸੀਂ। ਆ ਗਿਆ ਮੈਂ ਤਿਆਰ ਪਿਆ।
ਚੱਲੂਗੀ।
ਨਾ ਫਿਰ ਹੈਂਡਲ ਮਾਰ ਕੇ ਦੇਖ ਲੈ ਤਾਂ, ਹੈਂਡਲ ਮਾਰ ਕੇ ਤਾਂ ਲੱਗ ਜੂ।
ਵਿੱਚ ਤਾਂ ਰੋੜੇ ਨੇ ਯਾਰ, ਵੀ ਤੇ ਖੜ ਜਾ ਪਹਿਲਾਂ, ਰੋੜੇ ਨਿਕਲ ਗਏ ਬਾਈ।
ਆ ਦੇਖ, ਆ ਹੱਲ ਗਿਆ।
ਉਹ ਬੈਲਟ ਬੈਲਟ ਕਸਣੀ ਪਊ,
ਪਾਨਾ ਚਾਬੀ ਲਿਆਊ ਕੋਈ।
ਕੀ ਹੋ ਗਿਆ?
ਇਹ ਆ ਲਿਆ ਚੱਕਿਆ ਗਿਆ।
ਬੈਲਟ ਕਸਣੀ ਪਊ, ਪਿੱਛੇ ਆ ਗਿਆ ਇਹ।
ਪਾਨਾ ਚਾਬੀ ਲਿਆਊ ਕੋਈ।
ਕਿੰਨੇ ਨੰਬਰ ਦੀ ਚਾਬੀ ਲੱਗੂ ਇਹਨੂੰ?
ਲੱਗ ਜੂ ਸਤਾਰਾਂ
ਸਤਾਰਾਂ ਉੱਨੀ ਲੱਗੂਗੀ, ਉੱਨੀ ਦੇ ਵੀਹ ਵੀਹ ਲੱਗੂ, ਉੱਨੀ ਦੀ ਵੀ।
ਉੱਨੀ।
ਇਹ ਗੱਲ ਕੀ ਹੋ ਗਈ?
ਇਹ ਕੋਈ ਨਾ
ਐਂ ਦੀ ਚਾੜਤੀ ਇਹਨਾਂ ਨੇ, ਸੁਣਿਆ ਨੇ ਪਤਾ ਨਹੀਂ ਕਿ ਕਿੱਧਰ ਦੀ ਚਾੜਤੀਆਂ, ਸੁਣਿਆ ਨੇ ਇੱਧਰ ਦੀ ਚਾੜਤੀ, ਕਹਿੰਦੇ ਬੈਲਟੀ ਹੀ ਢਿੱਲੀ ਵਾਲੀ ਆ।
ਉਹ ਕਮਾਈ ਕਮਾਈ
ਚਾਬੀਆਂ ਮੰਗਾ ਲਈਆਂ ਤੋਂ।
ਯਾਰ,
ਓਏ ਆਇਆ ਲੋੜ ਯਾਰ, ਓਏ ਆ ਦੇ ਆ ਹੈਂਡਲ ਮਾਰ ਪੀਤਾ, ਖੜ ਜਾ ਖੜ ਜਾ, ਹੈਂਡਲ
ਹੈਂਡਲ
ਕਮਾਈ ਹੈਂਡਲ।
ਮਾਰੂ। ਆ ਸੁਣਨੇ ਨੇ ਇੱਧਰ ਦੀ ਚਾੜਤੀ ਹਾਲੀ ਨੇ।
ਕੀ ਕੀ ਚੜਦੀ
ਦੱਸ ਤਾਂ ਓਏ ਬਈ, ਉਰੇ ਆ ਜਾ, ਹੈਂਡਲ ਵੀ ਲਵਾ ਦੋ।
ਟੱਸ ਨਹੀਂ, ਇਹ ਝੱਟਾ ਕੱਢਣਾ ਹੀ ਨੇ, ਇਹ ਚ ਰੋੜੇ ਕੱਢੋ, ਇਹ ਚ ਰੋੜੇ ਕੱਢੋ।
ਰੋੜੇ ਰੋੜੇ ਕੱਢ।
ਕਿੱਧਰ ਦੀ ਚੜਦੀ?
ਕੁਛ ਨਹੀਂ, ਫੇਰ ਦੱਸਾਂਗੇ ਉਹਦਾ।
ਇਹ ਨਹੀਂ ਮਾਰੀ ਜਾ
ਤੂੰ ਐ ਕਰੋ ਯਾਰ,
ਪਹਿਲਾਂ ਹੀ ਹੈਂਡਲ ਕਮਾ ਕਮਾ ਰੋੜੇ ਪਾਉਂਦੇ ਜਿਹੜੇ ਵਿੱਚ ਪਏ ਨੇ। ਓਏ ਫੁੱਟਦੇ ਨੇ ਓਏ।
ਮੈਂ ਨਹੀਂ ਬੰਨੇ ਅੰਦਰ ਵੀ ਤਾਂ
ਲੈ ਲੈ, ਉਹ ਮਾੜੇ ਨਹੀਂ ਫੁੱਟੇ ਨੇ। ਇਹ ਕਮਾਈ ਕਮਾਈ ਹੈਂਡਲ ਕਮਾਈ। ਉਹ ਇੱਧਰ ਨਾ ਮਾਰੀ ਮੇਰੇ।
ਥੋੜਾ ਹੋਇਆ ਹੋਇਆ
ਲੋੜ ਨੇ ਚੌਕੀ ਕਰਤਾ।
ਖੜ ਜਾ ਖੜ ਜਾ, ਮੈਂ ਇਹਨੂੰ ਕਹੀ ਗਿਆ।
ਆ ਦੇਖੀ ਇੱਧਰ ਦੀ ਇੱਧਰ ਦੀ ਬੈਲਟ ਹੈ ਲੋੜ ਐ ਜਾਣ ਵਾਲੀ ਬੈਲਟ ਦੇਖੀ
ਇਹ ਨਿਕਲ ਪਹਿਲਾਂ ਫਸੇ ਬਣੇ ਤਾਂ ਕੋਈ ਨਹੀਂ।
ਇੱਕ ਰਹਿ ਗਿਆ।
ਕਿਵੇਂ
ਐ ਚਾੜ ਲਈ ਬੈਲਟ ਇਹਨਾਂ ਨੇ ਯਾਰ, ਬੈਲਟ ਚਾੜਨੀ ਤੀ ਇੱਧਰ ਦੀ, ਕਹਿੰਦੇ
ਇੱਧਰ ਦੀ।
ਕੀ ਬਈ
ਆ ਇਹ ਕੀ ਕੀ ਕਹੀ ਨਾਲ ਹੀ ਦੇਖਿਆ ਐ ਚਾੜ ਕੇ ਕਹਿੰਦਾ ਕਹਿੰਦਾ ਇਹਨੂੰ ਇੱਧਰ ਧੱਕ ਦੇ ਵੀ ਟਾਈਟ ਹੋ ਜੀ।
ਢਿੱਲੀ ਵਾਲੀ ਆ।
ਉਹ ਤਾਂ ਮੈਂ ਇੱਥੇ ਤੱਕ ਲੈ ਗਿਆ।
ਤਾਂ ਪਹਿਲਾਂ ਨਾ ਤੂੰ ਤੂੰ ਵੀ ਕਹਿੰਦਾ ਸੀਗਾ ਉਦੋਂ ਜਦੋਂ ਮੈਂ ਜਦੋਂ ਮੈਂ ਕਿਹਾ ਮੈਂ ਲੋੜ ਨੂੰ, ਮੈਂ ਕਿਹਾ ਲੋੜ ਦੀ ਮੈਂ ਬਾਈ
ਚੱਲ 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 ਚੱਲ,
ਚੱਲ ਹੈਂਡਲ ਘੁਮਾ,
ਪਵਾ ਲਵਾਂ, ਬਾਹ ਪਾ ਕੇ ਆਏ ਰੱਖ ਲੂ ਚੱਕ ਕੇ।
ਲੈ ਓਏ ਆ ਬੈਲਟ ਘਮਾਉਣਾ ਲੋੜ, ਹੈਂਡਲ ਘਮਾਈ ਤੂੰ।
ਹੈਂਡਲ ਘੁਮਾ, ਹੈਂਡਲ ਘੁਮਾ, ਦੂਜਾ ਰੋਡ ਘੁਮਾ ਯਾਰ।
ਲੈ ਉਹ ਪੀਤਾ ਐ ਨੂੰ ਯਾਰ, ਤੂੰ ਥੱਲੋਂ ਚਾੜ ਦੇ ਪੀਤਾ।
ਹਾਂ, ਥੱਲੋਂ ਜਾਂ ਚਾੜ ਲੈ, ਇੱਕੋ ਗੱਲ ਆ ਤਾਂ।
ਹਾਂ ਫਿਰ ਐ ਘੁੰਮਦਾ ਫਾਉ ਪੈਂਦਾ। ਓਏ ਇੱਧਰ ਨੂੰ ਕਰ, ਆਪਦੇ ਕਿੰਨੇ ਨੂੰ ਖਿੱਚੀ ਇਹਦਾ ਤੈ ਲੈਣਾ ਕੀ ਆ ਖਿੱਚਾ।
ਆ ਮੈਂ ਪਾਗਲ ਮਾਰਤਾ ਹੈ
ਕਿੱਥੇ ਯਾਰ ਹਾਲੀ ਆਦੀ ਖਿਚਾ ਦੋ ਲੰਮ।
ਉਹ ਬੜੇ ਬੰਦੇ ਫਿਰਦੇ ਨੇ ਗਲੀ 'ਚ, ਤੱਕ ਲਾਂਗੇ ਲਾ ਟਾਈਮ ਟਾਈਮ ਚੱਕ ਲਾਂਗੇ ਟਾਈਮ।
ਕੌਣ ਫਿਰਦੇ ਨੇ?
ਉਂਗਲ ਨਾ ਦੇ ਲਈ ਤੂੰ ਵਿੱਚ।
ਚੜ
ਹੈਂਡਲ ਘੁਮਾ ਹੈਂਡਲ।
ਉਹ ਹੈਂਡਲ ਪਾ ਲੋਗੇ ਯਾਰ।
ਓ ਯਾਰ, ਹੈਂਡਲ ਆ ਪੁੱਠਾ ਕਿਹੜਾ ਕਿਵੇਂ ਆਊਗਾ ਯਾਰ?
ਫਿਰ ਤਾਂ ਪੁੱਠਾ ਕਿਹੜਾ ਫਿਰ ਐਂ ਕਰ ਲੋ ਤਾਂ ਨੂੰ।
ਫਿਰ ਹਾਂ ਤੂੰ ਕਰਕੇ ਫਿਰ ਸਾਨੂੰ ਵਕਤ ਪਾਈ ਜਾਂਦਾ।
ਫਿਰ ਐ ਉਰੇ ਫਾਉ ਨਹੀਂ ਪੈਂਦਾ।
ਉਹ ਆ ਫੇਰ ਨਿਕਲ ਗਈ।
ਖੜ ਜਾ ਲੋੜ, ਚੱਲ ਲੋੜ ਕਮਾ।
ਖੜੇ ਖੜੇ ਖੜੇ,
ਕੀ ਨਾ ਭੱਜ ਸੱਸ।
ਹਾਏ ਹਾਏ ਹਾਏ,
ਚੱਲ ਚੱਲ
ਚੱਲ ਲੋੜਾ
ਚੱਲ, ਲੋਡ ਤਾਂ ਘੁੰਮਦਾ ਨਹੀਂ।
ਲੋੜਾ ਬੜਾ ਸਟਾਰਟ ਹੋ ਜੇ। ਚੱਲ
ਚੱਲ
ਚੱਲ ਯਾਰ,
ਚੱਲ ਚੱਲ ਚੱਲ।
ਉਹ ਰੋੜਾ ਵੀ ਰੋੜਾ ਫਸਿਆ ਪਿਆ ਯਾਰ ਉਹ ਚ, ਪਰੇ ਹਟ ਯਾਰ।
ਫਸਿਆ ਪਿਆ ਉਹ। ਉੱਠਾ ਪੰਗੇ ਲੈ ਲਿਆ ਜੱਟੀਏ, ਐਵੇਂ ਬੁੱਕਦੇ ਸਿੰਘਾਂ ਨੂੰ ਹੱਥ ਲਾ ਕੇ।
ਉਹ ਯਾਰ ਇਹ ਰੋੜਾ ਦਾ ਕੱਢ ਦੋ। ਬੜਾ ਇੱਟ ਫੜਾ, ਇੱਟ ਫੜਾ, ਇੱਟ ਫੜਾ, ਇੱਟ ਫੜਾ।
ਗਾਣੇ ਗਾਣੇ ਸੁਣ, ਗਾਣੇ ਗਾਣਾ
ਤੇਰਾ ਨਹੀਂ ਲੋੜ ਯਾਰ।
ਸਿਖਰ ਦੁਪਹਿਰ ਹੋਵੇ ਤੋਂ ਤੋਂ
ਉਹਨਾਂ ਮੂੰਹ ਤੇ ਮਰਵਾਣੀਆਂ। ਓਏ ਆਈ ਨਹੀਂ ਮਾਰ ਉਹ ਦੂਜਾ ਵਿੱਚ ਛੱਡਤਾ।
ਭੜਕ ਕੇ ਵੱਜੂ ਰੋੜਾ।
ਆ ਖੜੇ ਚਾਚੇ, ਫੁੱਟ ਗਿਆ, ਫੁੱਟ ਗਿਆ ਚਾਚੇ।
ਉਹ ਦੂਜਾ ਵਿੱਚ ਮਾਰਿਆ ਆ ਦੂਜਾ।
ਚਾਚੇ ਨਹੀਂ, ਚਾਚੇ ਨਹੀਂ, ਚਾਚੇ ਨਹੀਂ।
ਨਹੀਂ ਕੋਈ ਚਾਚਾ ਦੂਜਾ ਵਿੱਚ।
ਉਹ ਦੇਖ ਵੀ ਲੈ, ਹਟ ਜਾ ਚਾਚੇ ਯਾਰ ਬਸ।
ਬਸ ਬਸ ਬਸ, ਹੁਣ ਚੜ ਲੋੜ, ਬੈਲਟ ਚਾੜੀ ਲੋੜਾ
ਮੈਂ ਨਹੀਂ ਚੜਦਾ, ਉਂਗਲ ਵੱਢਣੇ ਮੈਂ ਨਹੀਂ ਆਉਂਦੀ।
ਬੀਤ ਚੜਾਈ ਆ ਕੇ
ਕਿਹੜਾ ਹੈਂਡਲ ਮਾਰ, ਮੈਂ ਤਾਂ ਉਹਦੀ ਸਟਾਰਟ ਕਰਾਂ ਕੱਸ ਕੇ।
ਹੈਂਡਲ ਮਾਰੀ ਲੋੜਾ।
ਉਹਦੀ ਸਟਾਰਟ ਜੁੜ ਨਾ ਕਰੀ, ਜੋੜਾ ਤੇ ਮਰੂ ਲੋੜਾ ਚੱਕ ਕੇ
ਹਾਂ,
ਉਧਰ ਦੀ ਵੱਜੂ ਮੈਂ।
ਓਏ ਬੈਠ ਇਧਰੋਂ ਦਾ ਚੱਲੂ।
ਕਿੱਧਰ ਦੀ ਭੱਜੂ ਕਹਿੰਦਾ, ਗੇਟ ਤੂੰ ਗੇਟ ਬਸ ਜਿੱਧਰ ਨੂੰ ਮਨ।
ਚੜ ਤਾਂ ਗਈ।
ਚੱਲ ਗੇਟ ਹੁਣ
ਚੱਲ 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 ਚੱਲ। ਹਾਏ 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 ਆਏ ਹਾਏ।
ਚੱਲ
ਲੈ ਫਿਰ ਹੁਣ ਲੈ ਕੇ ਨਾ ਬਾਬੇ ਦਾ
ਚੱਲ।
ਮਾਰ
ਕਮਾ ਦੇ, ਤੂੰ ਮਾਰ ਦੇ ਲੋੜੇ ਯਾਰ, ਲੋੜ ਚੱਲ, ਕੁਛ ਨਹੀਂ ਹੁੰਦਾ।
ਇਹਦਾ ਨਵਾਂ ਨਵਾਂ ਲੋਟ ਹੈ।
ਚੱਲ ਓਏ ਪੀਤਾ,
ਮੈਂ ਦੱਸਾਂ ਭੋਗ ਬਲੇ ਹੋਇਆ।
ਇਹਨੇ ਜੱਸੇ ਦੇ ਭੋਗ ਵਾਲੇ ਮਾਰਿਆ ਦੀ ਹੈਂਡਲ ਦਾ।
ਹਾਂ, ਮੈਂ ਉਹ ਸਿੱਟੇਗਾ ਹੈਂਡਲ ਕੱਢ ਲਿਆ ਯਾਰ ਮੈਂ ਇਹ ਜੀ ਗਵਰਨਮੈਂਟ ਨਾਲ।
ਆਏ ਦਾ ਦੇਖ, ਆਏ
ਆਹ ਕਿਉਂ ਲਾਇਆ ਨੀ ਯਾਰ?
ਪਤਾ ਨਹੀਂ। ਖੜ ਜਾ ਹਲੇ, ਜਾਨ ਦੇ ਖਿੱਚ।
ਲੈ।
ਚੱਲ ਆ ਜਾ ਓਏ, ਆ ਜਾ ਆ ਜਾ। ਲੋਡ ਦੀ ਬੱਸ ਹੋ ਗਈ। ਦਾਬਦਾ ਨਹੀਂ ਸਿੰਘ, ਲੈ ਦਾਬਦਾ ਨਹੀਂ। ਉਹ ਰਾਤਾ ਓਏ, ਉਹ ਬਣਾਤਾ। ਮੇਰੇ ਆਨੇ ਰੋੜੇ ਬਣਾਤਾ। ਆ ਦੇ, ਆਏ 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 ਆਏ। ਟੈਕਨੋਲੋਜੀ ਆ। ਛੋਟਾ ਰਹਿ ਗਿਆ।
ਟੈਕਨੀਕ ਲਾ ਰਿਹਾ। ਸ਼ਾਇਰੀ ਸੁਣਾ ਸ਼ਾਇਰੀ। ਐ ਬੱਠਲ ਚੱਕ ਕੇ।
ਕਹਿੰਦਾ ਯਾਰ ਵਾਲੀ ਚੌਵੀ ਘੰਟੇ ਨੇ ਸਾਹ ਵੱਢਿਆ ਹੋਇਆ ਨਾਰ ਦਾ, ਅੱਜ ਖੌਰੂ ਪਾਣਾ ਮੋਟਰ ਤੇ ਕੁੜੇ ਬਾਟੇ ਹਾਲੀ ਯਾਰ।
ਚਲੋ ਚਲੋ ਚਲੋ।
ਉਹ ਬੱਠਲ ਲਿਆਈ ਓਏ।
ਉਹ ਤਾਂ ਜਮੀ ਨਹੀਂ ਆਉਂਦੀ ਮਾੜਾ ਜੀ।
ਚੱਕਦਾ ਲੋੜ ਨੇ ਲੱਡੂ ਲੱਡੂ।
ਨਹੀਂ ਆਉਂਦੀ ਹੈ ਵੀ ਮਾੜਾ ਕਹਦੇ।
ਤੈਨੂੰ ਤਾਂ ਉੱਥੇ ਕੀ ਕਰਦੇ?
ਬਾਂਦਰ ਲੈ ਸੁਪਰ ਸੀਡਰ। ਹਾਂ ਓਏ ਨਵਾਂ ਐ ਲੋੜਾ। ਜਿਹੜੀ ਸ਼ਾਇਰੀ ਬੋਲਦਾ ਦੀ ਹੁਣ ਸੁਣਾ ਇੱਕ ਅੱਧੀ ਹੋਰ।
ਆਇਆ ਨਾ ਕਹਿੰਦਾ ਕਹਿੰਦਾ ਯਾਰ ਵਾਲੀ ਚੌਵੀ ਘੰਟੇ ਨੇ ਆ ਵੱਢਿਆ ਹੋਇਆ ਨਾਰ ਦਾ, ਅੱਜ ਖੌਰੂ ਪਾਣਾ ਮੋਟਰ ਤੇ ਕੋਲੇ ਵਾਢਿਆ ਬਲਕਾਰ ਯਾਰ ਦਾ।
ਆ
ਹੈਪੀ ਬਰਥਡੇ ਜ਼ਰੂਰ ਸੁਣ ਜੀ।
ਆ ਬਾਂਦਰ ਨਿਊ ਲਿਆਂਦਾ, ਨਿਊ ਨਿਊ ਲਿਆਂਦਾ ਨਿਊ।
ਉਹ ਟਾਈਮ ਤੇ ਇਹ ਕੰਜਰੀਆਂ ਵਾਸਤੇ
ਰੇਸਾਂ ਦਾ ਹੋ ਗਿਆ ਦੀ ਮੁਕਾਬਲਾ।
ਨਿੱਕਾ ਵਾਲਾ ਕੰਜਰੀਆਂ ਦੇਗਾ ਉਹ ਫਕਾਰਾ ਹੀ ਡਾ
ਆਏ ਆਏ
ਹਾਂ ਯਾਰ ਜਾ ਦਾ ਫਕਾਰੀ ਡਾ
ਦਾ ਚੌੜੀਆਂ ਰਾਤ ਦਾ ਉਹ ਨਿਕਲ ਕੇ ਭੱਜ ਮਾਰੋ।
ਨਾ
ਕੀ ਕਹਿੰਦਾ ਦੀ ਲੋੜਾ?
ਤੇ ਪਿੰਡ ਨੇ ਰੱਖ ਕੇ ਰੱਖਿਆ ਨਾ ਥੋੜਾ ਪਿੰਡ ਸਾਰਾ ਏਕਾ ਕਰਕੇ ਜੇਬ ਪਿੰਡ ਚੋਂ ਕੱਢ ਦੋ, ਵਧੀਆ ਗੱਲ ਨਹੀਂ ਵੀ ਹੈ।
ਕਹਿੰਦਾ ਇੱਕ ਚ ਮੂਰੇ ਕਰਦੇ ਆ ਹਥਿਆਰ ਹੀ ਹੁੰਦੇ ਆ, ਔਖੇ ਵੇਲੇ ਕਰਦੇ ਨਾਲ ਯਾਰ ਹੀ ਹੁੰਦੇ ਆ। ਕਹਿੰਦਾ ਬਾਕੀ ਬੰਦੇ ਘੱਟ ਨੇ ਜਿਨ੍ਹਾਂ ਨਾਲ ਕਹਿੰਦਾ ਜੁੜੀਆਂ ਦਿਲ ਦੀਆਂ ਤਾਰਾਂ। ਹੈਪੀ ਬਰਥਡੇ ਆ ਨਾਲੇ ਤੈਨੂੰ ਲਵ you ਆ ਯਾਰ।
ਲੈ
ਇਹਨੂੰ ਕਹਿੰਦੇ ਟਾਈਮ ਚ ਕਾ ਦੂ ਤੇਰਾ।
ਟਾਈਮ ਤੇ ਕਰ ਆ ਟਾਈਮ ਇੱਧਰ ਝਾਕ ਤੂੰ
ਲੈ ਹਾਂ,
ਆ ਪਾਤੀ ਨੱਟ ਤੇ, ਨੱਟ ਤੇ ਪਾਤੀ ਆ।
ਵੀਡੀਓ ਝਾਕ ਵੀਡੀਓ ਝਾਕ ਟਾਈਮ ਤੇ ਕਰ ਟਾਈਮ ਤੇ ਬੰਦੇ ਕਾਲਮੀ ਨਾ ਕੋਈ ਤੇ ਕਾਲਮੀ ਨਾ
ਚਾਹਦਾ ਨਹੀਂ ਓਏ, ਚਾਹਦਾ ਨਹੀਂ, ਨੱਟ ਤੇ ਪਾ ਲਾਂਗੇ ਅਸੀਂ ਤਾਂ।
ਇਹਨਾਂ ਨੂੰ ਦੋਨਾਂ ਨੂੰ ਕੱਢ ਦੋ, ਚੰਗੇ ਬਾਹਲੇ ਚੰਗੇ ਰਹੋਗੇ
ਇਹ ਤੇ ਕਾਲਮੀ ਨਾ ਕੋਈ ਇਹ ਤੇ ਕਾਲਮੀ
ਹੋਰ।
ਇਹ ਤੇ ਕਾਲਮੀ ਨਾ ਕੋਈ ਬੰਦੇ ਚ ਯਾਰ ਝਾਕ ਤੇ ਨਹੀਂ ਕੋਈ ਸਾਡੇ ਕੋਲ।
ਹਾਂ, ਵਧੀਆ ਬੰਦੀ ਸੀਗੇ ਯਾਰ, ਇਧਰ ਪਿੰਡ ਦੇ ਆਖਰ ਪਈ ਸੀ।
ਚੱਲ ਓਏ ਆ ਜਾ, ਉਹ ਟਰੈਲੀ ਉਹ ਲਵਾ ਕੇ ਆ ਲੋੜਾ ਆ ਜਾ। ਆ ਤੀ ਆ ਤੀ ਆ ਤੀ ਆਏ ਆਏ ਬੁੱਚ ਮਰੋੜ ਕੇ ਆਊ।
ਇੱਥੇ ਅੱਗੇ ਕਿ ਨਵਾਂ ਘੁਮਾਉਂਦਾ ਮੈਂ ਸਾਹੇ ਚ ਅੱਜ ਭਾਈ ਕਿਆ ਹੋਇਆ ਅੰਦਾ
ਉਰੇ ਤਾਂ ਬਾਬਾ ਹੈ ਕਿਵੇਂ ਓਏ ਫੜਾਤੀਆਂ ਸੁੱਚਾਂ ਭੈਣਾਂ ਕੜਮਾ ਅਰੇ ਦੀ ਦੁਕਾਨ ਤੇ ਜਾ ਵੜਨਗੇ।
ਇਹ ਨੰਬਰ ਅੱਠ ਸੌ
ਆ ਲੋੜ ਦੇ ਮਾਰ ਕੁੱਤੀ ਪਈ ਦੀ ਓਏ।
ਓਏ ਆਏ ਜਾਂਦੀ ਹੈ
ਲੋੜ ਦਾ ਦਮ ਕਰਤਾ।
ਉਹ ਰੁਪਈਏ ਬਾਈ ਯਾਰ
ਕਿਹੜੀ ਵਾਲੀ
ਦੂਜਾ ਨੂੰ ਆਈ
ਲਵ you
ਮੱਝ।
ਨਹੀਂ
ਬਫੈਲੋ ਬਣਾ ਦੀ ਹੁਣ ਬਫੈਲੋ।
ਲੋੜ ਹੋਲੀ ਹੋਲੀ ਖੇਡਾਂਗੇ। ਹਾਲੀ ਇੱਧਰ ਜਾਕੀ, ਹਾਲੀ ਇੱਧਰ ਦਾ ਜਾਕਾ। ਸੋਹਣਾ ਮੁੰਡਾ ਦੇਖਣਾ ਇਹਨਾਂ ਨੇ।
ਕੀ ਹੋਇਆ?
ਬਲੌਗ ਚ ਨਹੀਂ। ਕੀ ਕਹੋਗੇ ਇਹਨਾਂ ਨੂੰ? ਲਾਲ ਹੋ ਗਿਆ ਮੁੰਡਾ ਯਾਰ।
ਦੇਖਣਾ ਯਾਰ, ਤੇ ਅੱਜ ਖੂਨ ਦੀਆਂ ਹੋਲੀਆਂ ਦੇਖ, ਖੂਨ ਹੀ ਖੂਨ ਕਰਤਾ, ਖੂਨ ਖੂਨ।
ਖੂਨ ਦੀਆਂ ਹੁੰਦੀਆਂ।
ਵੱਡੇ ਸੁਣਦਾ ਭਾਈ ਲੋੜ ਤਾਂ ਗੱਪ ਕਰਾ ਤੂੰ।
ਫਿਰ ਰਹਿਣਾ ਕਿਹਦੇ ਨਾਲ ਇਹ? ਮੇਰੇ ਨਾਲ ਰਹਿਣਾ, ਗੱਪ ਮਾਰੂਗਾ ਨਹੀਂ ਹਲੇ।
ਹਾਂ, ਬਲੌਗ ਗਾਣੇ ਬੰਦੇ ਬੰਦੇ ਗੱਪ ਨਹੀਂ ਕਰਦਾ ਮੈਂ ਤਾਂ ਇਹ ਮੰਗਦੇ।
ਚਲੋ ਤੇ ਕਰ ਰਹੇ ਨੇ ਮੁੰਡੇ, ਆ ਰਹੇ ਨੇ।
ਚੰਗਾ ਚੰਗਾ, ਤੂੰ ਤਰਕ ਸਾਰ ਨੂੰ ਮਿਲਿਆ।
ਨਾ ਨੂੰ ਕੇ ਆ ਗਏ।
ਚੰਗਾ।
ਐ ਲੋੜ ਨਾ ਕੇ ਆ ਗਏ ਆਪਾਂ, ਨਾ ਕੇ ਆ ਗਏ।
ਹਾਂਜੀ ਬਾਈ,
ਲੋੜ ਨੇ ਦੇਖ ਉਹਦੀ ਸ਼ਰਟ ਮੰਮੀ ਤੋਂ ਤਬਾਹ ਕੇ।
ਉਹੀ ਸ਼ਰਟ ਆ ਬਾਈ, ਪਿਛਲੇ ਬਲੌਗ 'ਚ ਵੀ ਦੇਖ ਲਓ।
ਹਾਂ ਹਾਂ,
ਜੱਟ ਕੋਲ ਇੱਕ ਹੀ ਸ਼ਰਟ ਆ, ਜੱਟ ਪਾਲਾ ਧੋਲਾ ਲਾ।
ਉਹ ਮੁੰਡੇ ਆਉਣਗੇ ਆ ਰਾ ਲਾ। ਓਏ ਮੁੰਡਿਆਂ ਨੂੰ ਫੋਨ ਵੀ ਕਿੱਥੇ ਆ ਗਏ, ਅੜੀਕ ਕਰ ਰਹੇ ਆ ਬਈ। ਕੀ ਹੈਗਾ?
ਖੇਸ ਬੌਸ, ਫੇਸ ਵਾਸ਼
ਖੇਸ ਬਾਸ ਨਹੀਂ ਹੁੰਦਾ, ਬੇਸ ਬਾਸ ਹੁੰਦਾ। ਕਹਿੰਦਾ ਖੇਸ ਬਾਸ ਲਿਆਉਂਗਾ ਲੋੜ
ਵਧੀਆ ਲਿਆ ਬਾਈ, ਕੀ ਸੋਹਣਾ ਜਿਹਾ
ਆ ਗਏ ਤਾਂ ਨਾ ਯਾਰ।
ਰਾ ਹੋਇਆ ਟੱਕਰੀ ਵਾ।
ਹੂੰ
ਉਹੀ ਸੋਨਾਲੀਕਾ ਹੈ ਜਿਹੜਾ ਮੋਦੀ ਵਾਲਾ ਸੀ, ਇਹ ਇੱਧਰ ਤੱਕ ਗਲੇ ਜੇ।
ਉਹੀ ਆ। ਆਏ ਨਹੀਂ ਲੋੜ ਯਾਰ। ਪਿੰਡ ਕਿੰਨੀ ਆਉਣੇ ਓਏ? ਪਿੰਡ ਕਿੰਨੀ ਆਉਣੇ ਹੋ?
ਉਹ ਸੋਹਣੇ ਮੁੰਡੇ ਬਣੇ ਵੀ ਦੇਖੋ, ਉਹੀ ਨੇ ਬੰਦੇ।
ਆ ਫੜੀ, ਆ ਫੜੀ ਮੋਬਾਈਲ। ਭੈਣ ਯਾਰ ਨਾਲ ਹੀ ਰਲ ਦੇ ਤੇ ਆਪਾਂ ਨੂੰ ਕਹਿੰਦੇ ਇੱਧਰ ਦੀ ਆਵਾਂਗੇ, ਆਪ ਕਿੱਧਰ ਦੀ ਚੱਕਦਾ ਯਾਰ।
ਸਾਨੂੰ ਕਹਿੰਦੇ ਬਾਈ ਉੱਧਰ ਦੀ ਆਵਾਂਗੇ ਅਸੀਂ, ਆ ਇੱਧਰ ਦੀ ਗਏ। ਦੇਖੋ ਹੁਣ ਆਪਾਂ ਸੁਨਾਮ ਨੂੰ ਜਾ ਰਹੇ ਆਂਗੇ।
ਆਏ ਓਏ
ਸਾਨੂੰ ਉਹ ਗਰਦ ਹੀ ਵਾਲੀ ਬਾੜੀ ਲੱਗਦੀ ਆ ਹੁਣ ਪਈ ਜਿਵੇਂ ਪੈਂਦੀ ਉੱਤੇ ਨਾ ਤੇ ਨਕਸ਼ੇ ਨਾਲ ਜਾ ਰਹੇ ਆਂਗੇ।
ਆਹ ਸੁਣਾ ਬਈ, ਨਕਸ਼ੇ ਵਾਲੇ ਲਵੇ ਜਾ ਰਹੇ ਉਹ ਨਾ ਕਿ ਅਸੀਂ ਡੀਕਦੇ ਦੀ ਆਨੂੰ ਡੀਕਦੇ ਨਹੀਂ ਹੈਗੇ।
ਉਹ ਲਾਂਗੇ ਦੇਖੋ ਅੱਗੇ ਤੋਂ।
ਲੱਗ ਸਾਲ ਚੱਲ ਨਾ ਕਿ ਖੇਤਾਂ 'ਚ ਹੀ ਆ ਗਏ।
ਆ ਵੀ ਮੁੰਡੇ ਦੇਖੋ ਬੜਾ ਸੋਹਣਾ ਮੁੰਡਾ ਮੜਾ ਜਿਹੜਾ ਰੋੜਾ ਜਿਹਾ ਮੱਥਾ ਮਾਰੀ।
ਜਿਹੜਾ ਰੋੜਿਆ ਇਹਨਾਂ ਵਾਲਾ, ਜਿਹਨੂੰ ਲੱਡੂ ਨਹੀਂ ਮਿਲਿਆ ਸੀ।
ਓਏ ਕਿੱਧਰ ਓਏ ਯਾਰ? ਉਹ ਬਾਈ ਉਧਰ ਮੁੜ ਕੇ ਦੇਖੋ। ਲੈ ਲਓ ਸੱਜਣੋ, ਠੇਕਿਆਂ 'ਚ ਆਮ ਮਿਲਦੀ
ਅਜੇ ਤੇ ਮਰ ਜਾ, ਅੱਜ ਤੇ ਮਰ
ਕਲਾਕਾਰ
ਹਾਏ।
ਜਾ, ਅਜੇ ਤੇ ਮਰ ਜਾ ਅੱਜ
ਹਾਏ ਹਾਏ,
ਆ ਬਾਈ ਬੰਦਾ ਬਹੁਤ ਖੁਸ਼ ਅੱਜ।
ਅੱਜ ਕਾਰਨ ਆ ਇਹਨੂੰ
ਇੱਕ ਤਾਂ ਜੇ ਰੋੜੀ ਕੁੱਟੀ ਦਾ ਜ਼ੋਰ ਲਵਾਤਾ ਅੱਜ।
ਆ ਮਾਰ ਦੇ ਮਾਰ ਦੇ।
ਇੱਕ ਇੱਕ ਹੋਰ ਇੱਕ ਹੋਰ ਕਨਸੈਪਟ ਹੈਗਾ।
ਬਲ ਕੁੱਟਿਆ। ਹੁਣ ਕੀ ਖਾਣਗੇ ਇਹ? ਬਰਗਰ।
ਬਰਗਰ ਕਹਿੰਦੇ ਨੇ ਬਸ ਇਹ ਮੁੰਡੇ।
ਉਹ ਕੈਫੇ ਚੱਲੀਏ।
ਕੈਫੇ ਤੋਂ ਤਾਂ ਕੀ ਕਰਾਂਗੇ ਆਪਾਂ, ਤਾਂ ਇੱਥੇ ਹੀ ਖਾਵਾਂਗੇ ਨੂਡਲ ਵਾਲੀ।
ਉਹ ਛੇੜੇ ਦੇ ਬਾਤ
ਨੂਡਲ ਵਾਲੇ ਨਹੀਂ ਖਾਦੇ ਕਦੇ, ਨੂਡਲ ਵਾਲੇ ਨਹੀਂ ਖਾਦੇ, ਅੱਜ ਨੂਡਲ ਵਾਲੇ ਖਾਓ।
ਨਾ ਹੁਸਨ ਬਥੇਰਾ ਫਿਰਦਾ ਬੱਸਾਂ ਦੇ ਵਿੱਚ ਅੱਜ ਕੱਲ ਨੀ ਮਟਿਆਰੇ।
ਮੰਮੀ ਕਾਲੇ ਘੁੱਗੇ ਪਏ ਨੇ, ਕਾਲੇ ਘੁੱਗੇ।
ਦੱਸ ਦੱਸ ਦੱਸ, ਵੱਡਾ ਕਲਾਕਾਰ ਹੈ, ਹਰੇਕ ਤਾਂ ਮੈਂ ਚਾਹੀ ਗਾਉਣ ਲੱਗ ਜੂ ਐ ਕਿੰਨੀ।
ਆ ਯਾਰ ਉਹ ਵਾਲੇ
ਤੇ ਮੁੰਡੇ ਮਿਲ ਗਏ ਆਪਣੇ ਯੂਨੀਵਰਸਿਟੀ ਦੇ ਪ੍ਰਧਾਨ ਮਿਲ ਗਏ।
ਰਾਹ ਜੀ ਕੋਲੇ ਯਾਰ ਆ ਸੀ।
ਹਾਂ ਅੱਛਾ, ਇਹ ਤੇ ਉਹਦਾ
ਆ ਕਹੋਗੇ ਨਾ ਵੀ ਮੈਨੂੰ ਨਹੀਂ ਪਤਾ।
ਆ ਦੇ ਆ ਆ ਗਏ ਬਈ, ਆ ਦੇ ਸੋਹਣੇ ਮੁੰਡੇ ਕਾਲਜ ਦੇ, ਕਾਲਜ ਵਾਲੇ ਸੋਹਣੇ ਮੁੰਡੇ ਆ ਗਏ, ਪੇਪਰ ਦੇ ਕੇ ਆਏ ਨੇ।
ਆ ਗਏ
ਆ ਤੇਰੇ ਸਾਦਕੇ ਕਿਰਨਾ ਬਠਿੰਡਾ ਪਹੁੰਚ ਗਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਰਨਾ ਬਠਿੰਡਾ।
ਕਿਰਨਾ ਬਠਿੰਡਾ ਰੇ ਸਾਦਕੇ ਤੇਰੇ ਕਿੱਦੀਆ।
ਹੋਰ
ਲੋੜ ਮੁੰਡਿਆ।
ਹੋਰ ਚਾਚਾ ਜੀ ਕਿਵੇਂ ਹੋ?
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਵਧੀਆ। ਹੋਰ
ਚਾਚਾ ਜੀ ਕਹਿੰਦੇ ਨੇ
ਇਹਦਾ ਚਾਚਾ ਜੀ ਉਹ ਵੱਜਣਗੇ।
ਜਿੰਨੀ ਸਾਰੇ ਇਕੱਠੇ ਹੋਏ ਨੇ ਅੱਜ।
ਕਿਉਂ ਚੱਲੇ ਬਾਈ ਤੀ ਸਰਹੰਦ ਚੱਲਾਂਗੇ ਆਪਾਂ, ਅੱਡਾ ਕਰੰਟ।
ਆਹ ਆਈਡੀ ਚੱਕਤੀ।
ਓ ਯਾਰ ਉਰੇ ਬਹਿ ਜਾਓ ਨਾ, ਉਧਰ ਟੇਬਲ ਟੂਬਲ ਲਾਏ ਹੋਏ ਨੇ।
ਲੋੜ ਆਏ ਠੰਡਾ ਲੈ ਕੇ ਆਈਏ। ਆਏ ਲੋੜ ਠੰਡਾ ਲੈ ਕੇ ਆਈਏ।
ਆਏ ਕਿਉਂ ਬੈਠੇ ਯਾਰ?
ਆਏ ਆਪਾਂ ਮੋਟਰਸਾਈਕਲ ਚੱਲਦੇ
ਪੀਤਾ ਸੌਸ ਤਾਂ ਪਾ ਲਓ ਯਾਰ।
ਚਲਾ ਲੇਗਾ।
ਆ ਆ ਗਿਆ ਕਾਲਜ ਵਾਲੇ ਮੁੰਡੇ ਦਾ ਅਸਲ ਤਾਂ ਬਣੇ ਥਣੇ ਦੇਖੋ ਤੁਸੀਂ।
ਪਹਿਲਾਂ ਘਰੇ ਚੱਲੋ, ਪਾਰਟੀ ਕਰਤੀ ਇਹਨਾਂ ਨੂੰ ਖੁਸ਼ ਕਰ। ਪਹਿਲਾਂ ਘਰੇ ਚੱਲੋ ਆਪਾਂ।
ਆਹ ਦੇਖੋ ਮੁੰਡੇ ਬਣੇ ਹੋਏ ਤਾਂ ਆਹ ਨੇ, ਆਹ ਜਿਹੜਾ ਮਾਰਲਾ ਬਣ ਠਣ ਕੇ ਰਹਿੰਦੇ ਨੇ ਇਹ ਮੁੰਡੇ।
ਵਾਹ ਨਾ ਯਾਰ।
ਹਾਏ ਕਲੱਚ ਦੇਖਾ, ਕਲੱਚ ਕਿੱਧਰ ਆ?
ਓਏ ਲੋੜੇ ਗੋਡੇ ਛੇਤੀ ਚੱਲੇ ਜਾਂਦੇ ਨੇ।
ਆ ਅੜ ਗਿਆ, ਆ ਅੜ ਗਿਆ। ਖੜ ਜਾ ਓਏ, ਟੱਕਾ ਨਾ ਲਾ, ਇਹਨੇ ਪੀਣਾ। ਕਿਆ ਹੁਣ ਕੀ ਹੋ ਗਿਆ?
ਰਾਜ ਪੀਵਾਂਗੇ ਜ਼ਰੂਰੀ ਆ ਉੱਥੇ ਬਣਿਆ
ਤੂੰ ਤਾਂ ਕਹਿੰਦਾ ਸੀ ਹੁਣ ਚੱਕ ਦੂੰ। ਵੱਡਾ ਲੰਮਾ ਸਫ਼ਰ ਆ, ਪੌਪਕਾਰਨ ਲੈ ਲਓ, ਲੰਮਾ ਸਫ਼ਰ ਆ। ਚਲੋ ਬਈਆ ਦੋ ਹੋਰ ਰਲ ਗਏ ਹਟਣਾ ਕਿੰਨੀ। ਉਹ ਤੂੰ ਵੱਡਾ ਕਿੰਨੀ।
ਦੋ ਮੁੱਠਾ ਜਾ
ਨਵੇਂ ਘਰ ਦਾ ਨਕਸ਼ਾ ਆਇਆ, ਮੁੰਡੇ ਲੈ ਕੇ ਆਏ ਦੀ ਮਾਂ, ਤੁਸੀਂ ਰਾਏ ਦਿਓ ਮੈਨੂੰ।
ਉਰੇ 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 ਉਹ ਬਾਈ ਕਹਿੰਦਾ ਐਲਈਡੀ ਲੱਗੂਗੀ, ਉਰੇ ਸੋਫੇ ਲੱਗਣਗੇ।
ਨਾ
ਠੀਕ ਠੀਕ ਆ।
ਆਹ
ਸੱਚ ਨਹੀਂ
ਆਹ ਰੂਮ ਬੰਦ ਹੋਊਗਾ, ਖੁੱਲਾ ਰਹੂਗਾ ਇਹ?
ਬਈ ਆਪਣੇ ਘਰ ਦਾ ਨਕਸ਼ਾ। ਇਹ ਰੂਮ ਆਪਣਾ ਪਬਜੀ ਖੇਡਣ ਵਾਸਤੇ ਆ, ਅੱਡ ਬਣਵਾ ਲਿਆ।
ਇਹ ਤੇ ਤਿੰਨ ਬੈਡਰੂਮ ਕਰਤੇ ਯਾਰ,
ਗੇਮਿੰਗ ਰੂਮ ਆ, ਗੇਮਿੰਗ
ਗੇਮਿੰਗ ਰੂਮ ਆ ਗਿਆ ਇੱਥੇ, ਏਸੀ ਉਸੀ ਲਾ ਕੇ ਨਾ ਸਟੂਡੀਓ ਬਣਾਇਆ ਆਪਾਂ ਨੇ ਆਉਣ ਵਾਲੇ ਸਮੇਂ ਦਾ
ਸਟੂਡੀਓ ਸਟੂਡੀਓ ਆਪਣਾ
ਬਲੌਗ ਹੀ ਬਲੌਗ ਐਡਿਟ ਕਰਿਆ ਕਰਾਂਗੇ ਨਾ।
ਵਲੌਗਿੰਗ ਵਾਸਤੇ, ਐਡੀਟਿੰਗ ਐਡੀਟਿੰਗ ਕਰਨੀ ਹੈ ਨਾ।
ਤਿੰਨ ਬੈਡਰੂਮ ਕਰਤੇ।
ਤਿੰਨ ਬੈਡਰੂਮ ਠੋਕਤੇ ਆ ਤੀ ਆਪਣਾ
ਇੱਕ ਤਾਂ ਸੀ
ਓਏ
ਇੱਕ ਹੋਰ ਤੀ ਪਿੱਛੇ, ਹਾਂ ਇੱਕ,
ਬਈ, ਇੱਕ ਆ ਸੀ, ਇੱਕ ਆ ਸੀ।
ਨਾ
ਹਾਂ ਤਿੰਨ ਠੋਕਤੇ, ਇੱਕ ਤਾਂ ਆਪਣਾ ਹੀ ਹੋ ਗਿਆ ਅਥਰੀ ਗੈਂਗ ਦਾ।
ਉਹ ਹਾਲੀ ਓਏ
ਉਹ ਬਾਜੀ ਬੈਠਾ
ਇੱਕ ਇੱਕ ਫੈਮਿਲੀ ਦਾ।
ਆ ਅਥਰੀ ਮੰਡੀਰ ਦਾ ਬਣਾਦਾ ਇੱਕ ਤਾਂ ਰੂਮ। ਫਿਰ ਆਪਾਂ ਉਰੇ ਆ ਕੇ ਪਬਜੀ ਏਸੀ ਲਾ ਕੇ ਖੇਡਣਾ।
ਓਏ ਉਹ ਦੱਸ ਦੇ ਐਂਡਲੀ ਐਂਡਲੀ ਕੰਪਲੀਟ ਫੋਟੋ ਨਹੀਂ ਬਣਾ ਕੇ
ਡੇਟ ਆਂਦਾ ਏਸੀ ਕੰਮ ਕਰ ਜੂ,
ਇੱਕ ਥੱਲੇ ਕਰਤਾ,
ਦਿੱਤੀ।
ਦਿਖਾ ਦਿੰਦਾ, ਕੋਈ ਚੱਕਰ ਨਹੀਂ।
ਇੱਕ ਥੱਲੇ ਉਹ ਕਰਤਾ। ਉਹ ਫਿਰ ਜੇ ਕਨਫਰਮ ਕਰਾਂਗੇ ਫਿਰ ਪੈਸੇ ਡਨ ਨਹੀਂ ਕਰਿਆ ਆਪਾਂ ਨੂੰ।
ਹਲੇ ਆਪਾਂ ਡਨ ਨਹੀਂ ਕਰਿਆ।
ਥੱਲੇ ਦੇ ਥੱਲੇ ਨਹੀਂ ਬੇਸਮੈਂਟ ਨਹੀਂ ਰਖਾਇਆ ਕੁਛ
ਡਨ ਕਿੱਥੋਂ ਹੋਏ?
ਬੇਸਮੈਂਟ 'ਚ ਮੈਂ ਰਖਾਉਣ ਲੱਗਾ ਦੀ, ਮੈਂ ਤੂੰ ਰਾਇ ਹੁਣ ਦਿੱਤੀ ਆ ਤਾਂ।
ਇੱਕ ਕਮਰਾ ਹੋਰ ਵਧੀਆ।
ਹਿਡਨ ਰੂਮ, ਹਿਡਨ ਰੂਮ।
ਹੀਟਰ ਨੂੰ ਪੂਰਾ ਹੋ ਜਾ।
ਨਾ ਨਾ ਬੇਸਮੈਂਟ ਹੋਣੀ ਚਾਹੀਦੀ, ਠੰਡਾ ਬੜਾ ਰਿਹਾ ਕਰੂ ਕਮਰਾ ਉਹ ਹੈ।
ਕਰ ਕਰਤਾ ਬੜਾ ਖਾਲੀ ਭੰਦੇ ਯਾਰ।
ਹਾਂ ਹਾਂ ਪਾ ਲਓ ਫਿਰ, ਕੀ ਲੈ ਇਹਦੇ ਰੁਪਈਏ ਘੱਟਦੇ ਨੇ, ਪਾ ਦੋ ਲੱਖ ਲੱਖ। ਜਿਹੜੀ ਚੀਜ਼ ਜਿਵੇਂ ਕਹੇਗਾ ਉਵੇਂ ਬਣਵਾ ਦੂੰ।
ਤੁਹਾਨੂੰ ਵੀਹ ਸੌ ਕਰ ਲਿਆਉਣੇ ਪੈਣਗੇ।
ਨਾ ਲੱਖ ਰੁਪਈਆ ਪਾ ਦੇ, ਜਿਵੇਂ ਕਹੇਗਾ ਉਵੇਂ, ਜਿਵੇਂ ਕਹੇਗਾ ਉਵੇਂ ਪਾ ਦਾਂਗੇ ਆਪਾਂ।
ਹਾਂ ਹੂੰ
ਆ ਪਾਓ ਆਪਣਾ ਨਕਸ਼ਾ, ਚਲੋ।
ਥੱਲੇ ਬੇਸਮੈਂਟ ਚਾਹੀਦੀ ਹੜਾਂ ਵੇਲੇ ਕੀ ਫਿਰ ਵਿੱਚ ਵੜਨਾ ਪੈ ਜੂ। ਹੜਾਂ ਵੇਲੇ ਬੇਸਮੈਂਟ ਦੇ ਬਾਰੇ ਕਿਵੇਂ
ਹੜਾ ਵਾਲੇ ਭੈਣ ਦੇ ਰੋੜੋ, ਪਾਣੀ ਤਾਂ ਬੜੀ ਜਾਊ ਬੇਸਮੈਂਟ 'ਚ ਜਿਵੇਂ ਮੈਂ।
ਚਲੋ ਜੀ ਚਲੋ ਜਿੱਥੇ ਤੁਸੀਂ
ਭੈਣ ਤੇ ਆ ਬਾਈ ਸਲੇਤਰ ਲਾਇਆ ਕੁੱਟਿਆ
ਠੰਡਾ ਪਾਣੀ ਤਾਂ ਦੇ ਦੇ ਯਾਰ।
ਠੰਡਾ ਠੰਡਾ ਕਹਿੰਦਾ, ਠੰਡਾ ਪਾਣੀ ਤਾਂ ਦੇ ਦੋ।
ਕੁੱਟਿਆ ਬਾਈ ਅੰਦਰੋਂ ਭੈਣ ਬੈਠੀ ਨੂੰ ਕਹਦੇ
ਹਾਲੀ ਕੀ ਹੋ ਗਿਆ, ਡੱਕਾ ਆ ਫਿਰਦਾ।
ਅੱਖਾਂ ਦੇਖੋ ਅੱਖਾਂ ਦੇਖੋ, ਆ ਦੇਖ ਲੈ ਲੈ
ਓਏ ਆਈ ਆ ਅੱਖਾਂ ਨੇ ਨਸੇੜੀ ਮੇਰੀਆਂ
ਚਲੋ ਓਏ ਸੀਟ ਕਵਰ ਲਵੋ।
ਆ।
ਓਏ ਚਲੋ ਸੀਟ ਕਵਰ ਲਵੋ।
ਹੈ।
ਕੀ ਲਿਆਉ
ਸੀਟ ਉਹ ਚਾਚੇ ਦੇ ਤੇਰੇ
ਲੋੜ ਤਾਂ ਦੋਂਦੇ ਭਾਈ ਨੇ ਆਦੇ ਖੜੀ ਆ ਦੋਂਦੇ।
ਨੱਕ ਵੇ ਕਟਾ ਵਾਲੇ ਦਾ।
ਜਮਾ
ਜਗਾ ਸਲਾ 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 ਸਲਾ
ਓਏ ਚਲੋ ਸੀਟ ਕਵਰ ਕਿੱਥੇ ਨੇ?
ਸੀਟ ਕਵਰ ਉਧਰ ਨੇ, ਉਹਦਾ ਪੁਲ ਚੜ ਕੇ ਜਾਣਾ ਪਊ, ਬਾਲੀ ਦੂਰ ਆ।
ਚਲੋ ਚੜ ਕੇ ਚੱਲਾਂਗੇ ਫਿਰ।
ਉਹ ਅੱਖੀ ਨਾ ਫੋੜ ਕੋਈ
ਚੜ ਕੇ ਠੀਕ ਹੈ ਇੱਧਰ
ਆਈ ਕਰੋ, ਮੋਟਰਾਂ ਖੜਾਓ ਕਰਦੇ ਨੇ ਬੋਏ। ਇਹ ਹਮ ਪੁਆਇੰਟ ਪਾਣਾ ਜਾਈਦਾ ਆ ਗਿਆ ਉਹ ਗਾਣੇ ਦੇ ਇੰਨੇ ਨਾਲ ਹੀ ਆ ਵੀ ਤਾਂ ਹੀ ਨਾਲ ਮਗਰ ਆਉਂਦੀ ਸਾਡੀ ਗੈਂਗ ਆ। ਆ ਯਾਰ
ਚੱਕੀ ਓਏ
ਆ ਦੱਸ ਥ੍ਰੀ ਵੀ ਟੂ ਵਾਲਾ
ਪਰਿਵਾਰ ਕੇ ਬੁਲਾਊਗਾ ਆਪਾਂ।
ਥ੍ਰੀ ਵੀ ਟੂ ਵਾਲਾ ਹੈ।
ਸਟੂਲ ਲੈ ਗਿਆ ਥ੍ਰੀ ਵੀ ਟੂ ਵਾਲਾ।
ਹੁਣ ਕੀ ਖਾਓਗੇ? ਖਾਓਗੇ ਕੀ ਲੋੜਾ? ਆ ਹੁੰਦੀ ਆ ਗਾਏਗਾ। ਆ ਦੇ ਕਾਲਜ ਵਾਲੇ ਮੁੰਡੇ ਨੇ ਯੂਨੀਵਰਸਿਟੀ ਵਾਲੇ।
ਯੂਨੀਵਰਸਿਟੀ
ਕਮਰ
ਅਗਲੀ ਵਾਰ
ਉਹ ਤੇ ਪ੍ਰਧਾਨ ਕੀ ਮੁੰਡੇ ਨੂੰ ਲਵਾ ਲਾਂਗੇ ਕੱਢਦੇ ਹੋਏ ਆ ਜਾ। ਫੇਰ ਬੱਚਾ ਸੀ ਮੈਂ ਨਾ ਤਿੰਨ ਚਾਰ ਵਾਰੀ ਤਿੰਨ ਚਾਰ ਵਾਰੀ ਵੱਜਿਆ ਆ। ਆ ਹੁਣ ਫੇਰ ਵੱਜਿਆ ਸਕੂਟਰੀ ਆਏ ਚ।
ਮੈਂ ਚਲਾ ਗਿਆ ਮੈਂ ਚਲਾ।
ਉਹ ਗੱਡੀ ਆ ਕਰਤੀ ਬਾਈ ਪਾਰਟੀ, ਮੁੰਡੇ ਨੇ ਪਾਰਟੀ ਕਰਤੀ ਇਹਨੇ। ਲੈ ਆ ਜਾਓ ਗਰੀਬੋ,
ਉਹ ਹਰੇਕ ਦੀ ਉਹ ਲੱਗ ਜਾਂਦਾ ਓਏ।
ਲੈ ਫੜਾ। ਹਾਏ ਤੇਰੇ ਸਾਦਕੇ।
ਗਗਨ ਨਹੀਂ ਲਿਆ ਓਏ।
ਹੂੰ
ਗਗਨ ਦੀ ਪੈਂਦੀ ਨਾ ਇੱਕ ਪਾਸੇ ਹੀ ਆ।
ਸੱਤ ਤਾਂ ਇੱਕ ਪਾਸੇ ਹੁੰਦੀ ਆ।
ਨਾ ਨਕਸ਼ਾ ਦੇ ਕੇ ਮੈਂ ਸੱਤ ਕਿੱਥੇ ਆ ਗਈ?
ਛੋਟੀ ਜਿਹੀ ਵੀਡੀਓ ਬਣਾ ਕੇ ਪਾਉਂਦਾ ਕਿਹੜਾ ਹੁੰਦਾ, ਤੂੰ ਪਾਉਣਾ ਹੁੰਦਾ ਬਈ?
ਆ ਸਮਝਾਈ ਉਰੇ ਤਾਂ ਹੈ ਇਹ ਲੋੜਦੇ ਕਰੇ ਬੇਦੀ ਤੋਂ ਬਾਅਦ ਮੈਂ ਚੱਕ
ਕਿਵੇਂ ਚੜ ਲਿਆ ਅੱਜ?
ਆ ਵਿੱਕੀ ਨਾਲੇ ਇੱਧਰਲੇ ਪਾਸੇ ਹਨਾ ਬਾਥਰੂਮ ਦੇ ਨਾਲ ਇੱਧਰੋਂ ਲੋਬੀ ਜੋ ਐਂਟਰੀ ਨਾਲੇ ਇੱਕ ਬੈੱਡਰੂਮ ਨਾਲ ਅਟੈਚ ਹੈਗਾ।
ਲਿਆ। ਉਰੇ ਆ, ਸਮਝਾ ਤੂੰ ਕਿਵੇਂ। ਨਹੀਂ, ਬਾਥਰੂਮ ਦਾ ਕੋਈ ਅਟੈਚ ਨਹੀਂ, ਸਿੱਧੀ ਉਰੋਂ ਦੀ ਐਂਟਰੀ।
ਇੱਕ ਆ ਦੇ ਇੱਧਰੋਂ ਗੇਟ ਰੱਖ
ਇਹਦਾ ਡਰੈਸਿੰਗ ਏਰੀਆ ਆ ਗਿਆ।
ਆ ਲੋਬੀ ਨਾਲ ਹੀ ਆ ਗੱਡੀ ਨਾਲ ਨਾ
ਇਹ ਨਕਸ਼ਾ ਮੈਂ ਦਿਖਾਉਣਾ ਨਹੀਂ ਨਾ, ਜਿਹੜੇ ਤੂੰ ਮੇਰਾ ਹੱਥ ਫੜ ਕੇ ਨਕਸ਼ਾ ਦਿਖਾ ਰਿਹਾ, ਮੈਂ ਦਿਖਾਉਣਾ ਨਹੀਂ ਕਿਸੇ ਨੂੰ। ਵਾਲੇ ਇਹ ਬਣਦੀ ਦੀ ਸਰਪ੍ਰਾਈਜ਼ ਹੀ ਦੇਵਾਂਗੇ ਹੁਣ।
ਆ ਦੇਖ, ਆ ਲੋਬੀ ਜੋ ਐਂਟਰੀ ਕਰ ਦਿੰਦੇ, ਇੱਕ ਰੂਮ ਨਾਲ ਅਟੈਚ ਕਰ ਦਿੰਦੇ।
ਨਹੀਂ ਨਹੀਂ ਨਹੀਂ, ਕਈ ਵਾਰ ਜ਼ੋਰ ਪੈ ਗਿਆ, ਇੱਧਰ ਦੀ ਆਵੇ ਬੰਦਾ, ਇੱਧਰ ਦੀ ਆ।
ਇੱਕ ਰੂਮ ਨਾਲ ਦਾ ਅਟੈਚ ਰੱਖ ਪਾਉਂਦੇ ਆ।
ਨਹੀਂ, ਰੂਮ ਨਾਲ ਨਹੀਂ ਟੱਚ। ਤੇਰੀ ਅੱਜ ਰੀਲ ਪਾਈ ਆ, ਮਿਲਣਾ ਬਾਈ ਕਹਿੰਦਾ ਤੈਨੂੰ। ਆ ਮਾਗਰ ਲਾ, ਮਾਗਰ ਲਾ।
ਫੋਨ
ਆ ਤੇ ਆਪ- ਕਿੰਨੇ ਵਾਲਾ ਤੀ ਦੇਣਾ?
ਛੱਤੀ ਸੌ ਰੁਪਏ ਵਾਲਾ ਨੀਲਾ ਹੈਗਾ ਸਾ।
ਉਹ ਆਹ ਤੀਗਾ
ਮੂਰਲਾ
ਚੌਵੀ ਹਜ਼ਾਰ ਦਾ ਕੱਸਾ ਪਾਉਣਾ।
ਚੌਵੀ ਹਜ਼ਾਰ ਦਾ।
ਚੌਵੀ ਹਜ਼ਾਰ ਦਾ ਨਹੀਂ।
ਲੈ ਆਜੋ, ਕੁਲਫੀਆਂ ਖਾਓ, ਖਵਾਓ
ਖਾਓ ਮੈਂ ਖਾਓ।
ਖਵਾਓ। ਹਾਂ ਦੇਖ ਉਹ ਮੁੰਡਾ।
ਖਾ ਲੈਣੇ ਚੱਲ ਆਪਾਂ ਦੋਨੇ।
ਓ- ਓਏ ਅੱਗੇ ਤੋਂ ਨਹੀਂ ਆਇਆ ਸਾਲਾ ਇਹ। ਹੋਰ ਲੋੜ ਕੀ ਕਹੇਗਾ?
ਕਲੱਚ ਡਾਊਨ ਹੈਗਾ, ਕਲੱਚ ਡਾਊਨ ਹੈਗਾ।
ਅੱਜ ਦੋਨੇ ਭਾਈ ਲੜ ਪਏ। ਮਾੜਾ ਬੰਦਾ ਤਾਂ ਚਲਾ ਨਹੀਂ ਸਕਦਾ, ਚੋਰ ਆ।
ਉਹ ਨਕਸ਼ਾ ਤੇ ਕੋਠੀ ਦਾ ਸਾਰਾ ਘਰ ਪਿਆ,
ਉਹ ਨਕਸ਼ਾ ਹੀ ਦੇਖਦਾ।
ਇਹ ਆਉਣ ਵਾਲੀ ਟਾਈਮ ਦੀ ਕੋਠੀ ਆ ਆਪਣੀ।
ਸਾਰਾ ਘਰ ਪਿਆ।
ਹਾਂ, ਜੇ ਤੇਰੇ ਵਰਗੇ ਨੂੰ ਪਹਿਲੀ ਦਿਖਾਤਾ ਬਸ ਚੋਰੀਆਂ ਕਰਨ ਆਇਆ ਨਾ ਵੀ ਕਿਹੜਾ ਗੇਟ ਕਿੱਥੋਂ ਦੀ ਰੱਖਣਗੇ ਇਹ।
ਇੱਕ ਬੈੱਡਰੂਮ, ਦੋ ਬੈੱਡਰੂਮ, ਰੂਮ ਆ
ਫਿਰ ਤੈਨੂੰ ਕਹਿੰਦੇ ਇੱਕ ਹੋਰ ਕੱਢਣੀ ਪਊ ਓਏ।
ਕਿਉਂ ਆਉਂਦਾ ਆਉਂਦਾ ਓਏ ਆ ਤੀ ਇਹਦਾ ਹੋਰ ਤੀ ਕੋਈ, ਇਹਦਾ ਹੋਰ ਤੀ।
ਸ਼ੇਰੋਂ ਤਾਂ ਵਧੀਆ ਵੱਜੀ ਗਏ ਨੇ ਚਾਰ ਸੌ ਉਹ ਲਾਉਂਗਾ ਮੈਂ ਦੋ।
ਅੱਜ ਤੱਕ ਮੋਟਰਸਾਈਕਲ ਵਾਲੇ ਦੋ ਵੀਡੀਓ ਕਾਲ ਲਾਲਾ ਚਾਹੀਦੀ ਆ।
ਉਹ ਆਉਂਦਾ, ਉਹ ਆਉਂਦਾ ਆ ਚਿੱਟੀ ਲਾਈਟਾਂ ਵਾਲਾ, ਚਿੱਟੀ ਲਾਈਟਾਂ ਦੇ ਆ ਦੇ, ਨੱਚ ਨੱਚ ਨੱਚ, ਇਹਨੂੰ ਹੱਥ ਦੇ ਕੂਕਾ ਮਾਰੂ।
ਤੂੰ ਹੀ ਆਉਣਾ ਆ ਦੇ ਆ ਖੜੇ
ਇਹ ਬਾਬਲਾ ਆ ਗਿਆ। ਪੰਜਾਹ ਫੋਨ ਲਾ ਲੇ।
ਆ ਗਿਆ ਬਲੌਗ
ਆ ਆ ਗਿਆ ਭਾਈ ਸਾਡਾ ਬੰਦਾ ਇੱਕ ਹੋਰ ਆ, ਗਿੰਨੀ ਮਾਂਗਰ ਰਹਿ ਗਿਆ ਜੀ।
ਆ ਗਈ ਸਾਡੇ ਚਾਚਾ ਜੀ ਆ ਗਏ।
ਇਹ ਇਹ ਬੀਜੀ ਤੀ ਕੇ ਬੰਦੇ ਥੋੜਾ ਫੋਨ ਨਹੀਂ ਚੱਕਦੇ।
ਮੈਂ ਤਾਂ ਫੋਨ ਨਹੀਂ ਦੇਖਿਆ, ਫੋਨ ਨਹੀਂ ਦੇਖਿਆ। ਆ ਦੇਖ ਚਿੱਟੀ ਟੀ ਦਾ।
ਸਿੰਪਲ ਤਾਂ ਕਹਿੰਦੇ ਲਾਉਣੀ ਸਿੰਪਲ।
ਇਹ ਫਾਇਦਾ ਨਹੀਂ ਹੁੰਦਾ। ਜਾਣ ਚਾਹੀਦਾ ਪੁੱਤ ਡੋਲੇ ਨਹੀਂ।
ਡੋਲੀ
ਡੌਲਾ ਦੇਗਾ। ਡੌਲੀ ਕਹਿੰਦਾ ਉਹ ਗੋਰੇ, ਡੌਲੀ ਡੌ- ਡੌਲੀ ਕਹਿੰਦਾ।
ਉਹ ਫਾਇਦਾ ਨਹੀਂ ਹੁੰਦਾ। ਮੈਂ ਤੂੰ ਮੈਂ ਦੇਖ ਕੋਲ ਕੋਲ।
ਆ ਕਿਹੜੇ ਆ ਆ ਆ ਆ ਡਰ ਗਿਆ।
ਨਾ ਭਰਾਈ ਵੀ ਸੌ ਰੁਪਏ ਚਾਹੀਦੇ।
ਸੌ ਤਾਂ ਲੈਣਗੇ ਹੀ ਲੈਣਗੇ ਫਿਰ।